ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੌਵੀ ਜਨਵਰੀ ਨੂੰ ਕੰਪਲੀਟ ਡਰੈਸ ਰਿਹਰਸਲ ਕੀਤੀ ਹੈ, ਜਿਹੜਾ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਣਾ ਹੈ। ਅ, ਸਾਰੇ ਹੀ ਇੱਥੇ ਪੁਆਇੰਟ ਆਫ View ਦੇ ਨਾਲੋਂ ਉਹਦੇ ਵੀ ਅਰੇਂਜਮੈਂਟਸ ਧਿਆਨ 'ਚ ਰੱਖਿਆ ਜਾ ਰਿਹਾ ਹੈ। ਐਸਐਸਪੀ ਸਾਹਿਬ ਨਾਲ ਹੈਗੇ ਹੈ।
ਐਕਸਟਰਾ ਫੋਰਸ ਵੀ ਅਸੀਂ ਲਾਈ ਹੋਈ ਹੈ ਇਸ ਕੰਮ ਦੇ ਵਿੱਚ ਤੇ ਐਵਰੀਥਿੰਗ is in place. ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਹੁੰਮ ਹੁਮਾ ਕੇ ਆਪਣੇ ਇਦਾਂ ਦੇ ਫੰਕਸ਼ਨਾਂ 'ਚ ਆਪਾਂ ਸ਼ਾਮਲ ਹੋਈਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੌਵੀ ਜਨਵਰੀ ਨੂੰ ਕੰਪਲੀਟ ਡਰੈਸ ਰਿਹਰਸਲ ਕੀਤੀ ਹੈ, ਜਿਹੜਾ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਣਾ ਹੈ ਜ਼ਿਲ੍ਹੇ ਪੱਧਰ ਤੇ। ਤੇ ਅ, ਅੱਜ ਸਾਰੇ ਸਕੂਲਸ ਦੇ ਬੱਚਿਆਂ ਦੇ ਵੱਲੋਂ ਵੀ ਕਲਚਰਲ ਇਵੈਂਟ ਕੀਤਾ ਗਿਆ, ਜੋ ਝਾਂਕੀਆਂ ਅਸੀਂ ਉਸ ਦਿਨ ਪ੍ਰਸਤੁਤ ਕਰਨੀ ਹੈਗੀ ਆ, ਉਹਨਾਂ ਦਾ ਵੀ ਰਿਹਰਸਲ ਹੋਈ ਹੈ। ਅ, ਛੱਬੀ ਜਨਵਰੀ ਨੂੰ ਖਾਸ ਤੌਰ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ malerkotla ਵਿਖੇ ਆਉਣਗੇ ਤੇ ਉਹਨਾਂ ਦੀ ਰਹਿਨੁਮਾਈ ਹੇਠ ਅ, ਜਿਹੜਾ ਹੈ ਗਣਤੰਤਰ ਦਿਵਸ ਮਨਾਇਆ ਜਾਏਗਾ, ਛੱਬੀ ਜਨਵਰੀ ਦਾ ਫੰਕਸ਼ਨ। ਤੇ ਸਾਡੇ ਵੱਲੋਂ ਹੁਣ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਹੁਤ ਹੀ ਅੱਛਾ ਫੰਕਸ਼ਨ ਧੂਮਧਾਮ ਦੇ ਨਾਲ ਹੋਏ। ਅ, ਸਾਰੇ ਹੀ ਇੱਥੇ law point point of View ਦੇ ਨਾਲੋਂ ਉਹਦੇ ਵੀ ਅਰੇਂਜਮੈਂਟਸ ਧਿਆਨ 'ਚ ਰੱਖਿਆ ਜਾ ਰਿਹਾ ਹੈ। ਐਸਐਸਪੀ ਸਾਹਿਬ ਨਾਲ ਹੈਗੇ ਹੈ। ਅ, ਬੱਚਿਆਂ ਦੇ ਜਿਹੜੀ ਹੈਗੀ ਹੈ ਅ, ਉਹਨਾਂ ਦੀ ਸਹੂਲਤਾਂ, ਉਹਨਾਂ ਨੂੰ ਕੋਈ ਅ, ਜੋ ਵੀ ਉਹਨਾਂ ਦੇ ਖਾਣ ਪੀਣ, ਰਿਫਰੈਸ਼ਮੈਂਟਸ, ਉਹਦਾ ਧਿਆਨ ਰੱਖਿਆ ਜਾ ਰਿਹਾ ਹੈ। ਸਾਰੇ ਆਫੀਸਰਸ ਨੂੰ ਆਪਣੀ ਆਪਣੀ ਡਿਊਟੀਆਂ ਦਾ ਅ, ਦੱਸ ਦਿੱਤਾ ਗਿਆ ਹੈ, ਸੋ that ਉਸ ਦਿਨ ਛੱਬੀ ਜਨਵਰੀ ਨੂੰ ਜਿਹੜਾ ਸਾਡਾ ਮੇਨ ਇਵੈਂਟ ਹੈ, ਉਸ ਦਿਨ ਕੋਈ ਸਾਨੂੰ ਦਿੱਕਤ ਨਾ ਆਏ। Thank you.
Extra force ਵੀ ਅਸੀਂ ਲਾਈ ਹੋਈ ਹੈ ਇਸ ਕੰਮ ਦੇ ਵਿੱਚ। ਇਨਫੈਕਟ ਛੱਬੀ ਜਨਵਰੀ ਨਹੀਂ, ਅਸੀਂ ਬਾਈ ਤੋਂ ਪਹਿਲਾਂ ਤੋਂ ਹੀ ਐਕਸਟਰਾ ਫੋਰਸ ਦੇ ਨਾਲ ਇ- ਇੰਤਜ਼ਾਮ ਕੀਤੇ ਹੋਏ ਨੇ ਤੇ ਜਿਹੜੇ ਸਾਡੇ ਰਿਪਬਲਿਕ ਡੇ ਦੇ ਫੰਕਸ਼ਨ ਹੈਗੇ, ਅਸੀਂ ਆਲਰੇਡੀ ਬੜੀ ਵਾਰੀ ਉਹਨੂੰ ਰਿਵਿਊ ਕਰ ਲਿਆ ਹੈਗਾ ਤੇ ਐਵਰੀਥਿੰਗ is in place. ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਹੁੰਮ ਹੁਮਾ ਕੇ ਆਪਣੇ ਇਦਾਂ ਦੇ ਫੰਕਸ਼ਨਾਂ 'ਚ ਆਪਾਂ ਸ਼ਾਮਲ ਹੋਈਏ ਔਰ ਪ੍ਰੋਪਰ ਜਿਹੜਾ ਸੁਰੱਖਿਆ ਦਾ ਇੰਤਜ਼ਾਮ ਆ ਅਸੀਂ ਕੀਤਾ ਹੋਇਆ। ਅਸੀਂ ਸੋਸ਼ਲ ਮੀਡੀਆ ਨੂੰ ਵੀ ਮੈਨੇਜ ਕਰ ਰਹੇ ਹੈਗੇ ਆ। ਇੱਕ ਸਪੈਸ਼ਲ ਟੀਮ ਸਾਡੀ ਸਾਈਬਰ ਦੀ ਉਹਨੂੰ ਦੇਖ ਰਹੀ ਹੈਗੀ ਹੈ। ਮੈਂ ਪਹਿਲਾਂ ਵੀ ਇੱਕ ਵਾਰੀ ਪ੍ਰੈਸ ਨੋਟ 'ਚ ਇਹ ਦੱਸਿਆ ਸੀਗਾ ਕਿ ਕੁਝ ਵੀ ਪੋਸਟ ਕਰਨ ਤੋਂ ਪਹਿਲਾਂ ਜਿਹੜਾ ਬੰਦਾ ਪੋਸਟ ਕਰ ਰਿਹਾ, ਉਹਦੀ ਜ਼ਿੰਮੇਵਾਰੀ ਹੈ ਕਿ ਉਹ ਕੀ ਪੋਸਟ ਕਰ ਰਿਹਾ। ਜੇ ਕੋਈ ਉਹ ਇਦਾਂ ਦਾ ਆਬਜੈਕਸ਼ਨੇਬਲ ਮਟੀਰੀਅਲ ਪੋਸਟ ਕਰ ਰਿਹਾ ਤੇ ਫਿਰ ਜਿਹਦੇ ਨਾਲ ਕੋਈ ਹਾਲਾਤ ਖਰਾਬ ਹੋ ਸਕਦਾ, ਕੋਈ ਮਸਲਾ ਪੈਦਾ ਹੋ ਸਕਦਾ, ਫਿਰ ਉਹ ਬੰਦਾ ਜ਼ਿੰਮੇਵਾਰ ਹੈ ਜਿਹੜਾ ਇਦਾਂ ਦੀ ਗੱਲ ਕਰਦਾ। ਅਫਵਾਹਾਂ ਤੋਂ ਬਚੋ, ਇਦਾਂ ਦੀਆਂ ਚੀਜ਼ਾਂ ਤੋਂ ਬਚੋ। ਜੇ ਕੋਈ ਵੀ ਤੁਹਾਨੂੰ ਕੋਈ ਕਿਤੇ ਵੀ ਕੋਈ ਇਦਾਂ ਦੀ ਗੱਲ ਲੱਗਦੀ ਆ, ਕੋਈ ਸਸਪੈਕਟ ਕੋਈ ਵਸਤੂ ਮਿਲਦੀ ਆ, ਕੋਈ ਚੀਜ਼ ਲੱਗਦੀ ਆ, ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਤੁਹਾਡੇ ਕਿਤੇ ਵੀ ਆਲੇ ਦੁਆਲੇ, ਤੇ ਇਮੀਡੀਏਟਲੀ ਪੁਲਿਸ ਨਾਲ ਜਿਹੜਾ ਹੈਗਾ ਉਹ ਇਤਲਾਹ ਕਰੋ। Thank you.